ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆ ਸਾਡਾ ਭਰਾ ਹੈਗਾ, ਸਾਡੇ ਜਥੇ ਦਾ ਸਿੰਘ ਆ, ਸਤਿਗੁਰ ਸਿੰਘ gandhi barnala ਦੇ ਨਾਂ ਦੇ ਨਾਲ ਮਸ਼ਹੂਰ ਆ। ਸਾਡਾ ਭਰਾ ਵੀ ਆ, ਸਾਡੇ ਜਥੇ ਦਾ ਸਿੰਘ ਵੀ ਆ। ਤੇ ਤੁਹਾਨੂੰ ਗੱਲ ਦੱਸਦੇ, ਵੀਡੀਓ ਇੱਕ ਪਾਈ ਸੀ ਜਿਹੜੇ ਭਈਆਂ ਵੱਲੋਂ, ਜੋਗੀਆਂ ਵੱਲੋਂ ਵਾਧਾ ਹੋਇਆ ਸੀ। ਇਹਨਾਂ ਸਿੰਘ ਵਾਧਾ ਕਰਕੇ ਆਏ ਸੀ 8-9 ਜਾਣੇ ਸਾਡੇ ਦੋ ਸਿੰਘਾਂ ਦੇ ਉੱਤੇ, ਪਰ ਇਹਨਾਂ ਨੇ ਜਦੋਂ ਵਾਧਾ ਕੀਤਾ ਤੇ ਫਿਰ ਖਾਲਸਾ ਜਵਾਬ ਫਿਰ ਚੜ੍ਹਦੀ ਕਲਾ ਦਿੱਤਾ ਤੇ ਇਹਨਾਂ ਨੇ ਉਹ ਕੁੱਟੇ, ਕਿਉਂਕਿ ਜਦੋਂ ਵਾਧਾ ਕਰਕੇ ਆਊਗਾ ਤਾਂ ਅਸੀਂ ਐ ਨਹੀਂ ਚੜ੍ਹ ਕੇ ਆਏ ਨੂੰ ਤੇਗ ਪੱਕੀ, ਨਿਮ ਕੇ ਆਏ ਨੂੰ ਦੇਗ ਪੱਕੀ, ਇਹ ਖਾਲਸੇ ਦਾ ਅਸੂਲ ਹੈ। ਤੇ ਹੁਣ ਅਸੀਂ ਸਿੰਘ ਸਾਰੇ ਖੜੇ ਆ, ਫੌਜਾਂ ਹੋਰ ਵੀ ਨੇ, ਪਰ ਜੇ ਤੁਹਾਨੂੰ ਆਇਆ ਕਿ ਵੀ ਸਾਡੇ ਸਿੰਘ ਨੂੰ ਇਕੱਲੇ ਨੂੰ ਹੱਥ ਪਾਵਾਂਗੇ, ਤੁਹਾਨੂੰ ਘਰਾਂ ਦੇ ਵਿੱਚੋਂ ਕੱਢ ਕੱਢ ਕੇ ਅਸੀਂ ਕੁੱਟਾਂਗੇ ਤੇ ਤੁਹਾਡੀਆਂ ਪੀੜ੍ਹੀਆਂ ਯਾਦ ਰੱਖਣਗੀਆਂ ਵੀ ਹਾਂ ਨਿਹੰਗਾਂ ਨਾਲ ਵੈਰ ਕੀ ਹੁੰਦਾ। ਸਾਡਾ ਭਰਾ ਇੱਥੇ ਖੜਾ ਗਾ ਤੇ ਜਿਹਨੇ ਆਉਣਾ ਉਹ ਆ ਜਾਓ। ਜੇ ਪਰਚੋ ਪਰਚੀ ਹੋਣਾ ਤਾਂ ਪਰਚੋ ਪਰਚੀ ਵੀ ਹੋ ਜਾਓ, ਅਸੀਂ ਕਿਸੇ ਦੇ ਪਰਚਾ ਨਹੀਂ ਕਰਾਉਂਦੇ। ਜੇ ਤੁਸੀਂ ਥਾਣੇ ਕਚਹਿਰੀ ਦੇ ਵਿੱਚ ਕਰਨਾ ਤੇ ਉਸ ਵਾਸਤੇ ਸਾਨੂੰ ਕੋਈ ਪਰਚੇ ਦਾ ਡਰ ਨਹੀਂ। ਬਲਾਇਤ ਪਾਸ ਕਰਨੀ ਅਸੀਂ ਚੰਗੀ ਤਰ੍ਹਾਂ ਨਾਲ ਜਾਣਦੇ ਹਾਂ, ਕੋਈ ਨਹੀਂ, ਜੇ ਸਿੰਘ ਬਲਾਇਤ ਪਾਸ ਕਰੂਗਾ ਤਾਂ ਵੀ ਚੜ੍ਹਦੀ ਕਲਾ ਕਾਰਜੀ ਹੋਊਗਾ, ਪਰ ਜੇ ਸਾਡੇ ਬਾਣੇ ਨੂੰ ਕੋਈ ਹੱਥ ਪਾਊਗਾ ਨਾ ਤਾਂ ਅਸੀਂ ਉਹਦੇ ਗੁੱਟ ਵੱਢਣਾ ਜਾਣਦੇ ਆ। ਤੇ ਹੁਣ ਗਾਂਧੀ ਸਿੰਘ ਬੋਲ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆ ਗੱਲ ਸੁਣੋ ਓਏ ਜੋਗੀਓ, ਠੀਕ ਆ? ਇਹ ਸੋਨੂੰ ਆਖਰੀ ਤੇ ਪਹਿਲੀ ਵਾਰ ਨਹੀਂਗਾ ਮੇਰੀ। ਪਹਿਲੀ ਗੱਲ ਤਾਂ ਖਾਲਸਾ ਕਿਸੇ ਤੇ ਵਾਧਾ ਕਰਦਾ ਨਹੀਂ। ਤੁਹਾਡੇ ਬੰਦੇ ਨੇ ਇੱਕ ਮਾਸ ਨੂੰ ਬਲੂੰਗੜਾ ਮਾਰਿਆ ਸੀਗਾ, ਇਹ ਕਿਹਨੇ ਹੱਕ ਦਿੱਤਾ ਤੁਹਾਨੂੰ ਬਲੂੰਗੜਾ ਮਾਰ ਕੇ ਉਹਦਾ ਮੀਟ ਖਾਓ? ਠੀਕ ਆ? ਅਸੀਂ ਉਹਨੂੰ ਸਮਝਾਇਆ ਪਿਆਰ ਨਾਲ, ਉਹਨੇ ਗਾਲ ਕੱਢੀ ਤਾਂ ਉਹਦੇ ਚਪੇੜੇ ਸੱਟੇ, ਠੀਕ ਆ? ਕੋਈ ਵਾਧਾ ਕਰੂਗਾ ਤਾਂ ਚਪੇੜੇ ਖਾਊਗਾ। ਉਦੋਂ ਬਾਅਦ ਅੱਜ ਤੁਸੀਂ ਇਕੱਲੇ ਨੂੰ ਦੇਖ ਕੇ ਸਾਨੂੰ, ਅਸੀਂ ਦੋ ਸਿੰਘ ਸੀ, ਮੈਂ ਤੇ ਮੇਰਾ ਭਰਾ ਸਨੀ, ਠੀਕ ਆ? ਤੁਸੀਂ ਚੜੰਮੋ ਭੀੜ 'ਚ ਵਾਰ ਕੀਤਾ, ਤੁਸੀਂ ਕਾਮਯਾਬ ਨਹੀਂ ਹੋਏ ਉੱਥੇ। ਤੁਹਾਡੀਆਂ ਅੱਠਾਂ ਉਹਨਾਂ ਦੀਆਂ ਪਤੀੜਾਂ ਪਵਾਤੀਆਂ ਸੀ ਅੰਦਰਲੇ ਅੱਡੇ ਦੇ ਵਿੱਚ ਤਪੇ 'ਚ। ਫਿਰ ਤੁਸੀਂ ਭੱਜੇ ਹੋ, ਠੀਕ ਆ? ਬੁਸਟਰੋ ਫਿਰ ਤੁਸੀਂ ਤੀਵੀਆਂ ਲੈ ਕੇ ਆਏ ਹੋ। ਜੇ ਦਮ ਸੀ ਲਲਕਾਰ ਕੇ ਟਾਈਮ ਬੰਨ ਕੇ ਆਉਂਦੇ, ਕਿੱਥੇ ਆਉਣਾ ਸੀਗਾ? ਹਾਂ, ਤੁਸੀਂ ਕਹਿੰਦੇ ਹੋ ਵੀ ਇਹਨੇ ਭੱਜ ਗਏ, ਭੱਜੇ ਨਹੀਂ, ਉਹ ਉਧਰ ਘਰ ਆ, ਠੀਕ ਆ? ਆਪਦੇ ਘਰ ਦੇ ਵਿੱਚ ਅਸੀਂ ਓਟ ਆਸਰਾ ਲੈ ਕੇ ਆਪਦਾ ਬਚਾਅ ਜ਼ਰੂਰ ਕਰਿਆ, ਠੀਕ ਆ ਨਾ? ਪਰ ਕਤੀੜੋ ਤੁਸੀਂ ਭੱਜੋਗੇ ਉੱਥੋਂ ਸਾਡੇ ਮੂਹਰੇ। ਹੁਣ ਲਲਕਾਰ ਕੇ ਕਹਿੰਦੇ ਅਸੀਂ ਆਏ ਆ, ਤੁਸੀਂ ਬਿਨਾਂ ਦੱਸਿਆ ਅਸੀਂ ਦੱਸ ਕੇ ਆਏ ਆ, ਤੁਹਾਡੀ ਬਸਤੀ 'ਚ ਵੀ ਆਉਣੇ ਆ। ਜੇ ਦਮ ਆ ਤਾਂ ਰੋਕ ਲਿਓ। ਜਿੰਨੀਆਂ ਤੁਹਾਡੀਆਂ ਲਗੌੜਾਂ ਨੇ, ਜਿੰਨੇ ਵੀ ਤੁਸੀਂ ਹੈਗੇ ਹੋ, ਇਕੱਠੇ ਹੋ ਕੇ ਆ ਜਾਓ। ਟਾਈਮ ਬੰਨਣਾ, ਟਾਈਮ ਬੰਨ ਲਓ, ਠਾਣੋ ਠਾਣੀ ਦੇਖਣਾ ਉਹ ਦੇਖ ਲਓ। ਨਾ ਤਾਂ ਸਾਨੂੰ ਪਰਚਿਆਂ ਦਾ ਘਬਰਾ, ਠੀਕ ਆ, ਨਾ ਸਾਨੂੰ ਜੇਲ੍ਹਾਂ ਦਾ ਗਾ। ਜੇਲ੍ਹਾਂ ਤੇ ਥਾਣੇ, ਠੀਕ ਆ, ਇਹ ਸਿੰਘਾਂ ਲਈ ਬਣੇ ਨੇ, ਸੋ ਡਰ ਕੇ ਕਤੀੜਾਂ ਲਈ ਨਹੀਂ। ਕੋਈ ਗੱਲ ਨਹੀਂ, ਜੇ ਆਉਣਾ ਜਦੋਂ ਮਰਜ਼ੀ ਲਲਕਾਰ ਕੇ ਆਓ, ਤੇ ਹੁਣ ਅਸੀਂ ਲਲਕਾਰ ਕੇ ਆਵਾਂਗੇ, ਚੜ੍ਹਾਈ ਕਰਾਂਗੇ, ਭੱਜ ਲਓ ਜਿੱਥੇ ਭੱਜਣਾ, ਠੀਕ ਆ ਨਾ?
ਦੂਜੇ ਨੰਬਰ ਤੇ ਤੁਹਾਨੂੰ ਦੱਸ ਦਈਏ, ਇਹ ਛੋਟੀਆਂ ਲੜਾਈਆਂ ਨੇ, ਅਸੀਂ ਨਾ ਇਹਨਾਂ ਕਾਰਜ ਦੇ ਵਿੱਚ ਪਹਿਲਾਂ ਚਲੋ ਜੋ ਬੀਤ ਗਿਆ ਉਦੋਂ ਲੜਾਈਆਂ ਝਗੜਿਆਂ 'ਚ ਪਏ ਆ, ਪਰ ਹੁਣ ਸਾਡੇ ਪੰਥ ਦੇ ਕਾਰਜ ਨੇ, ਇਹਨਾਂ ਲੜਾਈਆਂ 'ਚ ਅਸੀਂ ਪੈਣਾ ਨਹੀਂ ਸੀ ਚਾਹੁੰਦੇ। ਪਰ ਹਾਂ, ਜੇ ਸਾਡੇ ਖਾਲਸੇ ਦੇ ਕਿ ਸਾਡੇ ਸਿੰਘ ਦੇ ਕੋਈ ਚੜ ਕੇ ਆਊਗਾ ਤਾਂ ਅਸੀਂ ਕੋਈ ਚੂੜੀਆਂ ਨਹੀਂ ਪਾਈਆਂ, ਤੇ ਫਿਰ ਇਹ ਵੀ ਫਿਰ ਪੰਥ ਦਾ ਕਾਰਜ ਹੀ ਆ ਜੇ ਕੋਈ ਬਾਣੇ ਨੂੰ ਹੱਥ ਪਾਊਗਾ। ਤੁਹਾਨੂੰ ਦੱਸ ਦਈਏ ਸਾਡੇ ਕਾਰਜ ਵੱਡੇ ਨੇ, ਪਰ ਤੁਸੀਂ ਨਾ ਕਿ ਤੁਸੀਂ ਛੋਟੀਆਂ ਚੀਜ਼ਾਂ ਆ ਗਈਆਂ ਇਹਦੇ ਵਿੱਚ, ਤੁਸੀਂ ਨਾ ਵਿੱਚ ਕਦੇ ਮਤਲਬ ਕਿ ਆਪਦੀਆਂ ਡਾਂਗਾਂ ਖਾ ਲਓ, ਤੁਸੀਂ ਇਹਦੇ ਵਿੱਚ ਰਹਿਣ ਦਿਓ। ਬਾਕੀ ਜਿਵੇਂ ਤੁਹਾਡਾ ਜੀ ਕਰਦਾ ਟਾਈਮ ਬੰਨ੍ਹਣਾ ਟਾਈਮ ਬੰਨ੍ਹ ਲਓ, ਜਿਵੇਂ ਕੁਝ ਕਰਨਾ ਉਵੇਂ ਕੁਝ ਕਰ ਲਓ, ਪਰ ਤੁਹਾਨੂੰ ਵਾਰਨਿੰਗ ਆ, ਤੁਹਾਨੂੰ ਪਿਆਰ ਨਾਲ ਵੀ ਸਮਝਾਉਣੇ ਹੋ। ਜੇ ਕਿਤੇ ਟੇਕਿਆ ਜਾਂਦਾ ਆਰਾਮ ਦੇ ਨਾਲ ਆਪਦਾ ਕਾਰਜ ਕਰਨਾ, ਤੁਸੀਂ ਆਪਦਾ ਕੰਮਕਾਰ ਕਰੋ, ਤੁਹਾਨੂੰ ਕੁਝ ਨਹੀਂ ਕਹਿੰਦੇ ਤੇ ਨਾ ਹੀ ਅਸੀਂ ਕਹੇ। ਪਰ ਜੇ ਤੁਸੀਂ ਬਲੂੰਗੜਾ ਨਿੱਕਾ ਜਿਹਾ ਯਾਰ ਬਲੂੰਗੜਾ ਮਾਰਨਾ ਕਿੱਥੇ ਧਰਮ ਦੇ ਵਿੱਚ ਕਿੱਥੇ ਲਿਖਿਆ?
ਬਿੱਲੇ ਮਾਰ ਤੁਹਾਨੂੰ ਕਹਿੰਦੇ ਨੇ, ਬਲੂੰਗੜੇ ਮਾਰ ਤਾਂ ਨਹੀਂ ਕਹਿੰਦੇ, ਪਰ ਠੀਕ ਹੈ, ਗਾਲ ਕੱਢੋਗੇ, ਅਸੀਂ ਪਿਆਰ ਨਾਲ ਸਮਝਾ, ਅਸੀਂ ਗਾਲ ਕੱਢੀ, ਇਹਨੇ ਸਿੰਘ ਨੇ ਫੇਰ ਚਾਪੜਾ ਪਲੇਟ ਕੀਤੀ ਆ। ਪਰ ਤੁਸੀਂ ਜੇ ਬਣ ਨੂੰ ਹੱਥ ਪਾ ਕੇ 7-8 ਜਾਣੇ ਤੁਸੀਂ ਆਏ ਹੋ, ਚੜ ਕੇ ਆਏ ਹੋ, ਤਾਂ ਕਰਕੇ ਫਿਰ ਸੋਡਾ ਉਹੇ ਜਾਂ ਫਿਰ ਤੁਹਾਡਾ ਚਾਹ ਪਾਣੀ ਵੀ ਕਰਤਾ। ਜੇ ਹੁਣ ਤੁਹਾਡੇ ਦਿਲ ਦੇ ਵਿੱਚ ਵਹਿਮ ਆ ਤਾਂ ਉਹ ਵੀ ਦੱਸ ਦਿਓ। ਵਾਹਿਗੁਰੂ ਜੀ ਕਾ ਖਾਲਸਾ।
ਗੱਜ ਕੇ ਜੈਕਾਰਾ ਜਾਵੇ, ਨਿਹਾਲ ਹੋ ਜਾਵੇ, ਸ਼ਹੀਦਾਂ ਸਿੰਘਾਂ ਨੂੰ ਭਾਵੇ। ਸਤਿ ਸ੍ਰੀ ਅਕਾਲ।
ਵਾਹਿਗੁਰੂ ਜੀ ਕਾ ਖਾਲਸਾ।